ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ Kamaljit Kitchen and &Vlog ਦੇ ਵਿੱਚ ਆਉਣ ਦਾ। Welcome ਜੀ ਤੁਹਾਡਾ। ਆਪਾਂ ਬਣਾਉਣ ਜਾ ਰਹੇ ਹਾਂ ਅੱਜ ਅੰਮ੍ਰਿਤਸਰੀ ਬੜੀਆਂ, ਹਨਾ ਜੀ। ਇਹ ਅੰਮ੍ਰਿਤਸਰੀ ਬੜੀਆਂ ਬਣਾਈਆਂ ਆਪਾਂ, ਤਿੰਨ ਬੜੀਆਂ ਲਈਆਂ ਨੇ। ਇਹ ਤਿੰਨ ਆਪਾਂ ਲਏ ਪਿਆਜ਼, ਦੋ ਲਏ ਨੇ ਆਲੂ ਤੇ ਪੰਜ ਤੋਂ ਛੇ ਲਈਆਂ ਆਪਾਂ ਹਰੀਆਂ ਮਿਰਚਾਂ। ਬਾਕੀ ਜੋ ਜੋ ਚੀਜ਼ ਆਪਾਂ ਇਹਦੇ ਵਿੱਚ ਪਾਵਾਂਗੇ ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸਾਂਗੇ ਕਿ ਆਪਾਂ ਆਪਣੇ ਹੀ ਤਰੀਕੇ ਨਾਲ ਬਣਾਵਾਂਗੇ ਤੇ ਹਰ ਇੱਕ ਬਣਾਉਂਦਾ ਆਪਣਾ ਤਰੀਕਾ, ਕਿਸੇ ਦਾ ਤਰੀਕਾ ਵਧੀਆ ਹੋ ਜਾਂਦਾ ਤੇ ਕਿਸੇ ਦਾ ਮੇਰੇ ਵਰਗੇ ਦਾ ਨਹੀਂ ਵਧੀਆ ਹੁੰਦਾ। ਪਰ ਤੁਸੀਂ ਮੈਨੂੰ ਰਿਪਲਾਈ ਜ਼ਰੂਰ ਕਰਿਆ ਕਰੋ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਜੀ। ਆਓ ਆਪਾਂ ਕਰ ਲਈਏ ਪਹਿਲਾਂ ਇਹਨਾਂ ਦੀ। ਆਪਾਂ ਕੜਾਹੀ ਧਰ ਲਈ ਹੈ ਜੀ ਗਰਮ, ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਦੇਸੀ ਘਿਓ ਦਾ। ਗਰਮ ਧਰ ਲਈ, ਪਿਆਜ਼ ਔਰ ਆਲੂ ਆਪਾਂ ਛਿੱਲ ਕੇ ਰੱਖ ਤਿਆਰ ਕਰਕੇ ਰੱਖ ਲਏ। ਸਿਰਫ ਮੈਂ ਇੱਕ ਚਮਚਾ ਦੇਸੀ ਘਿਓ ਦਾ ਇਹਦੇ ਵਿੱਚ ਪਾਵਾਂਗੀ। ਲਓ ਜੀ, ਇਸ ਤੋਂ ਜ਼ਿਆਦਾ ਆਪਾਂ ਦੇਸੀ ਘਿਓ ਨਹੀਂ ਪਾਵਾਂਗੇ। ਆਪਾਂ ਇਹਦੇ ਵਿੱਚ ਪਾ ਲਿਆ ਜੀ ਧਨੀਆ, ਥੋੜ੍ਹਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਆਪਾਂ ਇਹਨੂੰ ਬੰਦ ਕੀਤਾ ਕਿਉਂਕਿ ਬਹੁਤ ਜ਼ਿਆਦਾ ਘਿਓ ਗਰਮ ਹੋ ਗਿਆ ਸੀ, ਓਨੇ ਸੇਕ ਦੇ ਵਿੱਚ ਹੀ ਹੋ ਜਾਣਾ ਇਹਨੇ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਕਿਉਂਕਿ ਕਾਫੀ ਸੇਕ ਸੀ ਆਪਣਾ, ਇਸ ਲਈ ਆਪਾਂ ਬੰਦ ਕੀਤਾ ਸੀ ਗੈਸ ਨੂੰ। ਹੁਣ ਆਪਾਂ ਚਲਾ ਲਾਂਗੇ ਇਹਨੂੰ ਕਰਕੇ। ਇਹਦੇ ਵਿੱਚ ਪਾਵਾਂਗੀ ਮੈਂ ਆਲੂਆਂ ਦੇ ਦੋ ਚਾਰ ਪੀਸ ਲੰਬੇ ਲੰਬੇ ਕੱਟ ਕੇ। ਆਪਾਂ ਇਹ ਵੀ ਇਹਦੇ ਨਾਲ ਭੁੰਨਾਂਗੇ, ਜ਼ਿਆਦਾ ਨਹੀਂ ਪਾਇਆ ਮੈਂ, ਥੋੜ੍ਹਾ ਜਿਹਾ ਪਾਇਆ, ਤਕਰੀਬਨ ਕਿ ਆਲੂ ਦਾ ਚੌਥੇ ਹਿੱਸੇ ਤੋਂ ਵੀ ਘੱਟ ਹੀ ਪਾਇਆ ਆਪਾਂ ਨੇ। ਟਮਾਟਰ ਆਪਣੇ ਆਪਣੇ ਪਿਆਜ਼ ਆਪਣੇ ਹੋ ਗਏ ਤੇ ਹੁਣ ਆਪਾਂ ਟਮਾਟਰ ਟਮਾਟਰ ਇਹਦੇ ਵਿੱਚ ਆਪਾਂ ਟਮਾਟਰ ਵੀ ਇਹਨਾਂ ਨੂੰ ਨਰਮ ਕਰਾਂਗੇ ਥੋੜ੍ਹੇ ਜਿਹੇ, ਜ਼ਿਆਦਾ ਨਹੀਂ ਪਕਾਉਣੇ ਆਪਾਂ। ਟਮਾਟਰਾਂ ਦੇ ਨਾਲ ਪਿਆਜ਼ ਵੀ ਥੋੜ੍ਹੇ ਭੁੱਜ ਜਾਣਗੇ।
ਹਾਂਜੀ, ਆਪਣਾ ਮਸਾਲਾ ਭੁੱਜ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਕਰਾਂਗੇ ਗ੍ਰਾਈਂਡ ਹੁਣ, ਕਿਉਂਕਿ ਗ੍ਰਾਈਂਡਰ 'ਚ ਪਾ ਕੇ ਕੀਤਾਂਗੇ ਵਧੀਆ ਅੱਛਾ ਪੇਸਟ ਬਣਦਾ ਵਾ। ਤਾਂ ਪੇਸਟ ਅੱਛਾ ਬਣੇਗਾ ਤਾਂ ਸਬਜ਼ੀ ਵਧੀਆ ਬਣੇਗੀ। ਸੰਘਣਾ ਮਸਾਲਾ ਹੋਵੇਗਾ ਆਪਣਾ, ਤਰੀ ਵਾਲਾ ਹੋਵੇ ਚਾਹੇ ਦਾਲ ਹੋਵੇ, ਤਾਂ ਮੈਂ ਤਕਰੀਬਨ ਤਕਰੀਬਨ ਪੇਸਟ ਕਰਕੇ ਹੀ ਪਾਉਂਦੀ ਹਾਂ। ਇਹ ਆਪਾਂ ਹੁਣ ਕਰਦੇ ਹਾਂ ਪੇਸਟ। ਨੂੰ ਪੇਸਟ ਤਿਆਰ ਹੋ ਗਿਆ, ਆਪਾਂ ਪੇਸਟ ਨੂੰ ਲਾਵਾਂਗੇ ਹੁਣ ਤੜਕਾ। ਇਹਦੇ ਵਿੱਚ ਆਪਾਂ ਅੱਧਾ ਚਮਚਾ ਹੋਰ ਦੇਸੀ ਘਿਓ ਦਾ ਪਾਵਾਂਗੇ, ਕਿਉਂਕਿ ਆਪਾਂ ਇਹਨੂੰ ਦੇਸੀ ਘਿਓ ਦੇ ਵਿੱਚ ਬਣਾਉਂਦੇ ਹਾਂ ਤੇ ਹੋਰ ਟੇਸਟ ਬਣਦੇ ਆ, ਇਸ ਲਈ ਇਹਦੇ ਵਿੱਚ ਆਪਾਂ ਦੇਸੀ ਘਿਓ ਪਾਇਆ। ਦੇਸੀ ਘਿਓ ਹੋ ਗਿਆ ਗਰਮ, ਉਹੀ ਪਾਵਾਂਗੇ ਆਪਾਂ ਫਿਰ ਜੀਰਾ, ਕੜੀ ਪੱਤਾ। ਕੜੀ ਪੱਤਾ ਤੁਹਾਨੂੰ ਦੇਖਦੇ ਹੋ ਮੇਰੇ ਹਰ ਵੀਡੀਓ ਦੇ ਵਿੱਚ ਕੜੀ ਪੱਤਾ ਆਪਾਂ ਬਹੁਤ ਪਾਈਦਾ। ਤਿੰਨ ਮਿਰਚਾਂ ਦਾ ਆਪਾਂ ਪੇਸਟ ਤਿਆਰ ਕਰ ਲਿਆ ਸੀ, ਤੇ ਦੋ ਤਿੰਨ ਮਿਰਚਾਂ ਆਪਾਂ ਇੱਦਾਂ ਚੀਰ ਕੇ ਪਾਵਾਂਗੇ। ਦੋ ਤਿੰਨ ਮਿਰਚਾਂ ਆਪਾਂ ਇਸ ਤਰ੍ਹਾਂ ਕਰਕੇ ਪਾ ਦਿੱਤੀਆਂ ਇਹਨਾਂ ਨੂੰ ਚੀਰ ਕੇ ਦੇ ਕੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦਾ ਪੇਸਟ। ਸੇਕ ਰੱਖਾਂਗੇ ਘੱਟ, ਕਿਉਂਕਿ ਘੱਟ ਸੇਕ ਤੇ ਹੀ ਆਪਾਂ ਇਹਦਾ ਮਸਾਲਾ ਭੁੱਜਾਂਗੇ, ਕਿਉਂਕਿ ਮੈਂ ਪਹਿਲਾਂ ਭੁੱਜਿਆ ਹੋਇਆ ਮਸਾਲਾ ਆਪਣੇ ਕੋਲ। ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਕੇ ਪੇਸਟ ਨਾਲ ਤਿਆਰ ਕੀਤਾ। ਆਪਾਂ ਇਹਨੂੰ ਥੋੜ੍ਹਾ ਹੀ ਸੇਕ ਲਵਾਉਣਾ ਗਾ, ਕਿਉਂਕਿ ਉੱਪਰ ਪਹਿਲਾਂ ਹੀ ਸੇਕ ਤੇ ਇਹ ਬਣਿਆ ਹੋਇਆ ਤਿਆਰ ਸੀਗਾ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਮਸਾਲੇ। ਆਪਾਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਹੁਣ ਸਬਜ਼ੀ ਮਸਾਲਾ ਅੱਧਾ ਚਮਚਾ, ਥੋੜ੍ਹਾ ਪਾਵਾਂਗੇ ਗਰਮ ਮਸਾਲਾ ਚੌਥਾ ਹਿੱਸਾ, ਫਿਰ ਪਾਇਆ ਆਪਾਂ ਇਹਦੇ ਵਿੱਚ ਧਨੀਆ ਪਾਊਡਰ, ਉਹ ਵੀ ਚੌਥਾ ਹਿੱਸਾ, ਕਿਉਂਕਿ ਆਪਾਂ ਪਹਿਲਾਂ ਧਨੀਆ ਪਾਊਡਰ ਪਾ ਚੁੱਕੇ ਹਾਂ ਇਹਦੇ ਵਿੱਚ। ਥੋੜ੍ਹੀ ਪਾਵਾਂਗੇ ਹਿੰਗ। ਹਿੰਗ ਮੈਂ ਹਰ ਚੀਜ਼ ਦੇ ਵਿੱਚ ਪਾਉਣੀ ਹੁੰਦੀ ਹਾਂ, ਅੱਛਾ ਟੇਸਟ ਲੱਗਦਾ ਮੈਨੂੰ। ਤੁਸੀਂ ਪਾਉਣੀ ਚਾਹੁੰਦੇ ਹੋ ਤੁਹਾਡੀ ਇੱਛਾ, ਨਹੀਂ ਪਾਉਣੀ ਚਾਹੁੰਦੇ ਤੁਹਾਡੀ ਇੱਛਾ। ਮੈਂ ਪਾਉਂਗੀ ਥੋੜ੍ਹੀ ਦੇਗੀ ਮਿਰਚ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ ਮਸਾਲੇ, ਤੇ ਬਾਕੀ ਕਰਦੇ ਆਪਾਂ ਦੂਸਰੇ ਮਸਾਲੇ ਐਡ, ਮਤਲਬ ਕਿ ਹਲਦੀ। ਤੁਸੀਂ ਜ਼ਿਆਦਾ ਖਾਂਦੇ ਹੋ ਹਲਦੀ, ਵੈਸੇ ਜ਼ਿਆਦਾ ਹਲਦੀ ਕੱਚੀ ਰਹਿ ਜਾਂਦੀ ਹੁੰਦੀ ਹੈ, ਇਹ ਜ਼ਿਆਦਾ ਹਲਦੀ ਪਹਿਲਾਂ ਨਾ ਪਾਵੋ। ਉਸ ਤੋਂ ਬਾਅਦ ਪਾਇਆ ਇੱਕ ਚਮਚਾ ਨਮਕ। ਮੈਂ ਜ਼ਿਆਦਾ ਨਮਕ ਨਹੀਂ ਪਾਵਾਂਗੀ, ਤੁਸੀਂ ਦੇਖਣਾ ਕਿ ਨਮਕ ਕਿੰਨਾ ਪਾਉਣਾ, ਪਰ ਮੈਂ ਆਪਣੇ ਹਿਸਾਬ ਦੇ ਨਾਲ ਪਾ ਰਹੀ ਹਾਂ ਨਮਕ। ਇਹਦੇ ਵਿੱਚ ਲਾਲ ਮਿਰਚ ਮੈਂ ਇਹ ਬਿਲਕੁਲ ਇਸਤੇਮਾਲ ਨਹੀਂ ਕਰਾਂਗੀ, ਕਿਉਂਕਿ ਆਪਾਂ ਜੋ ਬੜੀਆਂ ਬਣਾਉਣੀਆਂ ਉਹਦੇ ਵਿੱਚ ਵੀ ਮਸਾਲਾ ਕਾਫੀ ਹੁੰਦਾ ਹੈਗਾ। ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਸਾਰੇ ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨ ਜਾਣ। ਇੰਨਾ ਕੁ ਮਸਾਲਾ ਆਪਾਂ ਥੋੜ੍ਹਾ ਪਾਣੀ ਪਾਇਆ ਸੀ ਪਹਿਲਾਂ, ਜ਼ਿਆਦਾ ਪਾਣੀ ਨਹੀਂ ਆਪਾਂ ਪਾਇਆ, ਕਿਉਂਕਿ ਪਾਣੀ ਪਾਵਾਂਗੇ ਆਪਾਂ ਬਾਅਦ 'ਚ। ਇਹਦੇ ਵਿੱਚ ਪਹਿਲਾਂ ਆਪਾਂ ਆਲੂ ਤੇ ਬੜੀਆਂ ਭੁੰਨਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਬੜੀਆਂ ਪਾ ਦਿੰਦੇ ਹਾਂ ਕਿ ਬੜੀਆਂ ਥੋੜ੍ਹੀਆਂ ਸਖਤ ਜਿਹੀਆਂ ਹੁੰਦੀਆਂ ਨੇ ਮਾਹਾਂ ਦੀ ਦਾਲ ਦੀਆਂ। ਆਪਾਂ ਇਹਦੇ ਵਿੱਚ ਹੀ ਕੁੱਟ ਲਈਆਂ ਸੀ, ਕਿਉਂਕਿ ਆਪਾਂ ਨੂੰ ਇਹਦੇ ਪੀਸ ਕਰਨੇ ਪੈਂਦੇ ਨੇ ਜੀ। ਦੋ ਤੋਂ ਚਾਰ ਮਿੰਟ ਆਪਾਂ ਇਹਦੇ ਵਿੱਚ ਇਹਨਾਂ ਨੂੰ ਭੁੰਨਾਂਗੇ। ਨਾਲ ਆਪਾਂ ਭੁੰਨ ਦਿੰਦੇ ਇਹਦੇ ਵਿੱਚ ਆਲੂ। ਆਲੂ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ, ਕਿਉਂਕਿ ਨਹੀਂ ਇਹ ਕਾਲੇ ਪੈ ਜਾਂਦੇ ਨੇ ਆਲੂ। ਇਹ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇਹਨਾਂ ਨੂੰ। ਤੇ ਇਹਨਾਂ ਦਾ ਪਾਣੀ ਜੋ ਬੜੀਆਂ ਨੇ ਸੋਖਣਾ ਸੀ ਉਹ ਸੋਖ ਚੁੱਕੀਆਂ ਨੇ। ਜਦੋਂ ਆਪਾਂ ਹੋਰ ਲਵਾਵਾਂਗੇ ਦੋ ਮਿੰਟ ਇਹਦਾ ਸੇਕ ਤਾਂ ਸੋਖ ਲੈਣੀ ਹੈ। ਉਸ ਤੋਂ ਬਾਅਦ ਆਪਾਂ ਥੋੜ੍ਹਾ ਗਰਮ ਪਾਣੀ ਕਰਕੇ ਇਹਦੇ ਵਿੱਚ ਐਡ ਕਰ ਦਿਆਂਗੇ ਜੀ। ਹਾਂਜੀ, ਆਪਣੀ ਆਲੂ ਔਰ ਅੰਮ੍ਰਿਤਸਰੀ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਤੁਹਾਨੂੰ ਤੇ ਜ਼ਰੂਰ ਬਣਾ ਕੇ ਦੇਖਣੀ ਔਰ ਜ਼ਰੂਰ ਤੁਸੀਂ ਮੈਨੂੰ ਦੱਸਣਾ ਕਿ ਕਿਸ ਤਰੀਕੇ ਨਾਲ ਬਣੀ। ਪਲੀਜ਼ ਕਮੈਂਟ ਕਰਦੇ ਰਿਹਾ ਕਰੋ, ਲਾਈਕ ਸ਼ੇਅਰ ਜ਼ਰੂਰ ਕਰੋ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਸਹਿਯੋਗ ਨਾਲ ਹੀ ਮੈਂ ਅੱਗੇ ਇੱਥੋਂ ਤੱਕ ਪਹੁੰਚੀ ਹੈਗੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ, ਸਪੋਰਟ ਕਰੋ ਮੇਰੇ ਚੈਨਲ ਨੂੰ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ।